Study with Laddi channel ਦੇਖਣ ਵਾਲੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜਿਹੜੇ ਭੈਣ ਭਰਾਵਾਂ ਨੇ ਜੇਲ੍ਹ ਵਾਰਡਰ ਤੇ ਜੇਲ੍ਹ ਮੈਟਰਨ ਦੀ ਜਿਹੜੀ ਪੋਸਟ ਆ ਉਹ ਭਰੀ ਸੀਗੀ। ਅੱਜ ਦੀ ਵੀਡੀਓ ਤੁਹਾਨੂੰ ਦੱਸਾਂਗੇ ਵੀ ਤੁਸੀਂ ਤੁਹਾਨੂੰ ਘੱਟੋ ਘੱਟ ਕਿੰਨੇ ਨੰਬਰ ਲੈਣੇ ਪੈਣਗੇ ਇਸ ਭਰਤੀ ਦੇ ਵਿੱਚ ਭਰਤੀ ਹੋਣ ਦੇ ਲਈ, ਚਾਹੇ ਤੁਸੀਂ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਹੋਵੋ, ਚਾਹੇ ਤੁਸੀਂ ਐਸਸੀ ਹੋਵੋ, ਚਾਹੇ ਤੁਸੀਂ ਬੀਸੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋਵੋ, ਚਾਹੇ ਤੁਸੀਂ ਐਕਸ ਸਰਵਿਸਮੈਨ ਹੋਵੋ, ਤਾਂ ਹਰ ਇੱਕ ਕੈਟਾਗਰੀ ਦੀ ਅਲੱਗ-ਅਲੱਗ ਮੈਰਿਟ ਦੱਸਾਂਗੇ ਵੀ ਤੁਸੀਂ ਕਿੰਨੇ ਨੰਬਰ ਲੈਣੇ ਪੈਣਗੇ ਇਸ ਭਰਤੀ ਵਿੱਚ ਭਰਤੀ ਹੋਣ ਲਈ। ਚਾਹੇ ਮੁੰਡੇ ਹੋਣ, ਚਾਹੇ ਕੁੜੀਆਂ ਹੋਣ, ਦੋਨਾਂ ਦੀ ਅਲੱਗ-ਅਲੱਗ ਮੈਰਿਟ ਆ ਜਿਹੜੀ ਆਪਾਂ ਉਹ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਛੋਟੀ ਜਿਹੀ ਵੀਡੀਓ ਹੋਣੀ ਆ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ ਤੇ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਜਿਹੜਾ ਸਬਸਕ੍ਰਾਈਬ ਆ ਉਹ ਬਿਲਕੁਲ ਫ੍ਰੀ ਦੇ ਵਿੱਚ ਹੈਗਾ। ਬਹੁਤ ਸਾਰੇ ਭੈਣ ਭਰਾ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇਖ ਲੈਂਦੇ ਨੇਗੇ ਪਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਤਾਂ ਜਾਓ, ਇਸ ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਜਾਓ, ਜਾ ਕੇ ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਉਮੀਦ ਆ ਚੈਨਲ ਸਬਸਕ੍ਰਾਈਬ ਆ ਜਿਹੜਾ ਉਹ ਕਰ ਲਿਆ ਹੋਊਗਾ। ਹੁਣ ਵੱਧਦੇ ਹਾਂ ਅੱਗੇ। ਜਿਹੜੀ ਮੈਰਿਟ ਆਪਾਂ ਜਾਂ ਜਿਹੜੇ ਨੰਬਰ ਆਪਾਂ ਅੱਜ ਦੀ ਵੀਡੀਓ ਤੁਹਾਨੂੰ ਦੱਸਾਂਗੇ, ਇਹ ਤੁਸੀਂ ਬਿਲਕੁਲ ਵੀ ਪੰਜਾਬ ਪੁਲਿਸ ਨਾਲ ਕੰਪੇਅਰ ਨਹੀਂ ਕਰਨੇ। ਇਸ ਦਾ ਕਾਰਨ ਆ ਕਿ ਬਹੁਤ ਸਾਰੇ ਭੈਣ ਭਰਾ ਨੇਗੇ ਜਿਹੜੇ ਇਹ ਸੋਚਣਗੇ ਕਿ ਪੰਜਾਬ ਪੁਲਿਸ ਜਿਹੜਾ ਫਿਜ਼ੀਕਲ ਟਰਾਇਲ ਹੁਣ ਹੋਣਾਗਾ ਅੱਗੇ, ਤਾਂ ਉਹਦੀ ਮੈਰਿਟ ਜਿਹੜੀ ਬਹੁਤ ਉੱਤੇ ਚੱਲ ਗਈ, ਤਾਂ ਉਹਦੇ ਨਾਲ ਹੀ ਜੇਲ੍ਹ ਵਾਰਡਨ ਜਿਹੜੀ ਭਰਤੀ ਹੈਗੀ ਇਹਦੀ ਮੈਰਿਟ ਵੀ ਕਾਫੀ ਉੱਤੇ ਜਾਊਗੀ। ਇੱਦਾਂ ਕੁਛ ਨਹੀਂ ਹੋਣਾ। ਪੰਜਾਬ ਪੁਲਿਸ ਦੇ ਵਿੱਚ ਨੰਬਰ ਦੂਜੇ ਕਾਰਨਾਂ ਕਰਕੇ ਜ਼ਿਆਦਾ ਲੈਣੇ ਪੈਂਦੇ ਨੇ ਅਤੇ ਜੇਲ੍ਹ ਵਾਰਡਨ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ, ਇਹਦੇ ਵਿੱਚ ਨੰਬਰ ਜਿਹੜੇ ਤੁਹਾਨੂੰ ਘੱਟ ਲੈਣੇ ਪੈਣਗੇ। ਘੱਟ ਲੈਣ ਦਾ ਕਾਰਨ ਕੀ ਆ, ਤੁਹਾਨੂੰ ਇਹ ਦੱਸ ਦਿੰਦੇ ਆ ਕਿ ਵੀ ਪੰਜਾਬ ਪੁਲਿਸ ਵਿੱਚ ਨੰਬਰ ਵੱਧ ਕਿਉਂ ਲੈਣੇ ਪੈਂਦੇ ਨੇ ਅਤੇ ਇਸ ਭਰਤੀ ਦੇ ਵਿੱਚ ਜਿਹੜੇ ਨੰਬਰ ਨੇ ਉਹ ਘੱਟ ਕਿਉਂ ਲੈਣੇ ਪੈਣਗੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਜਿਹੜੀ ਪੰਜਾਬ ਪੁਲਿਸ ਹੈਗੀ, ਉਸ ਦੇ ਵਿੱਚ ਜੇ ਗੱਲ ਕਰ ਲਈਏ ਵੀ ਭਰਤੀ ਹੋਣ ਜਦੋਂ ਆਉਂਦੀ ਹੈਗੀ, ਉਹਦੇ ਵਿੱਚ ਇਹ ਕਿਹਾ ਜਾਂਦਾ ਵੀ ਜਿਹੜਾ ਜਿਹੜੇ ਕੈਂਡੀਡੇਟਾਂ ਦੇ ਨੰਬ ਉਮਰ ਅਠਾਈ ਸਾਲ ਤੋਂ ਘੱਟ ਹੈਗੀ ਉਹ ਇਸ ਭਰਤੀ ਨੂੰ ਭਰ ਸਕਦੇ ਨੇ। ਪਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਜੇਲ੍ਹ ਵਾਰਡਨ ਜਾਂ ਜੇਲ੍ਹ ਮੈਟਰਨ ਦੀ ਭਰਤੀ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਜੇਕਰ ਤੁਹਾਡੀ ਉਮਰ ਸਤਾਈ ਸਾਲ ਤੋਂ ਘੱਟ ਆ ਤਾਂ ਤੁਸੀਂ ਤਾਂ ਹੀ ਇਸ ਪੋਸਟ ਨੂੰ ਜਿਹੜਾ ਭਰ ਸਕਦੇ ਹੋਗੇ। ਮਤਲਬ ਕਿ ਉੱਧਰ ਅਠਾਈ ਸਾਲ ਅਤੇ ਇੱਧਰ ਸਤਾਈ ਸਾਲ, ਪੂਰਾ ਇੱਕ ਸਾਲ ਦਾ ਫਰਕ ਆ ਜਿਹੜਾ ਉਹ ਪੈ ਗਿਆ। ਅਤੇ ਇਸ ਇੱਕ ਸਾਲ ਦੀ ਉਮਰ ਦੇ ਫਰਕ ਦੇ ਨਾਲ ਬਹੁਤ ਅਜਿਹੇ ਸਟੂਡੈਂਟ ਹੁੰਦੇ ਨੇ ਜਿਹੜੇ ਇੰਟੈਲੀਜੈਂਟ ਹੁੰਦੇ ਨੇਗੇ, ਪਰ ਉਮਰ ਨਾ ਆਉਣ ਕਰਕੇ ਉਹ ਭਰਤੀ ਨਹੀਂ ਦੇਖ ਸਕਦੇ। ਤਾਂ ਇੱਦਾਂ ਬਹੁਤ ਇੱਦਾਂ ਦੇ ਸਟੂਡੈਂਟ ਹੋਣਗੇ ਜਿਹੜੇ ਇੰਟੈਲੀਜੈਂਟ ਹੋਣਗੇ, ਪਰ ਏਜ ਨਾ ਆਉਣ ਕਰਕੇ ਉਹ ਇਸ ਭਰਤੀ ਦੇ ਵਿੱਚੋਂ ਬਾਹਰ ਹੋ ਗਏ। ਪਹਿਲਾ ਮੇਨ ਕਾਰਨ ਇਹ ਹੈਗਾ ਕੱਟ ਆਫ ਘੱਟ ਜਾਣ ਦਾ, ਯਾਨੀ ਕਿ ਤੁਹਾਨੂੰ ਘੱਟ ਨੰਬਰ ਲੈਣੇ ਪੈਣ ਲੈਣ ਦਾ ਮੇਨ ਕਾਰਨ ਪਹਿਲਾ ਇਹ ਹੋ ਗਿਆ। ਦੂਸਰਾ ਕਾਰਨ ਇਹ ਆ ਜਿਹੜਾ ਪੰਜਾਬ ਪੁਲਿਸ ਦਾ ਪੇਪਰ ਹੁੰਦਾ ਗਾ, ਉਸ ਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ ਅਤੇ ਦੂਜੇ ਪਾਸੇ ਜਿਹੜਾ ਆਪਣਾ ਇਸ ਭਰਤੀ ਦਾ ਪੇਪਰ ਹੋਊਗਾ, ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਹੋਊਗੀ। ਨੈਗੇਟਿਵ ਮਾਰਕਿੰਗ ਤੋਂ ਭਾਵ ਇਹ ਹੈਗਾ ਵੀ ਜੇਕਰ ਤੁਸੀਂ ਪੇਪਰ ਦੇ ਵਿੱਚ ਇੱਕ ਪ੍ਰਸ਼ਨ ਗਲਤ ਕਰਦੇ ਹੋ ਤਾਂ ਤੁਹਾਡੇ ਪੁਆਇੰਟ ਪੱਚੀ ਨੰਬਰ ਕੱਟ ਜਾਣਗੇ, ਯਾਨੀ ਕਿ ਜੇਕਰ ਤੁਸੀਂ ਪੇਪਰ ਦੇ ਵਿੱਚ ਚਾਰ ਪ੍ਰਸ਼ਨ ਗਲਤ ਕਰ ਦਿੰਦੇ ਹੋਗੇ ਤਾਂ ਤੁਹਾਡਾ ਇੱਕ ਨੰਬਰ ਆ ਜਿਹੜਾ ਉਹ ਕੱਟ ਜਾਂਦਾ। ਪਰ ਪੰਜਾਬ ਪੁਲਿਸ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੁੰਦਾ। ਪੰਜਾਬ ਪੁਲਿਸ ਦੇ ਵਿੱਚ ਚਾਹੇ ਤੁਸੀਂ ਪੰਜ ਪ੍ਰਸ਼ਨ ਗਲਤ ਕਰੋ, ਚਾਹੇ ਦਸ ਕਰੋ, ਚਾਹੇ ਵੀਹ ਕਰੋ, ਤੁਹਾਡਾ ਕੋਈ ਵੀ ਨੰਬਰ ਆ ਜਿਹੜਾ ਉਹ ਨਹੀਂ ਕੱਟਦਾ। ਦੂਜੇ ਪਾਸੇ ਜੇਕਰ ਤੁਸੀਂ ਆਪਣਾ ਜੇਲ੍ਹ ਵਾਰਡਰ ਜਾਂ ਜੇਲ੍ਹ ਮੈਟਰਨ ਦੀ ਪੋਸਟ ਦੇ ਵਿੱਚ ਜਦੋਂ ਇਹਦਾ ਪੇਪਰ ਹੋਊਗਾ, ਉਹਦੇ ਵਿੱਚ ਜੇਕਰ ਤੁਸੀਂ ਇੱਕ ਪ੍ਰਸ਼ਨ ਗਲਤ ਕਰੋਗੇ ਤਾਂ ਤੁਹਾਡੇ ਪੁਆਇੰਟ ਪੱਚੀ ਨੰਬਰ ਕੱਟ ਜਾਣਗੇ, ਯਾਨੀ ਕਿ ਜੇਕਰ ਤੁਸੀਂ ਚਾਰ ਪ੍ਰਸ਼ਨ ਗਲਤ ਕਰ ਦਵੋਗੇ, ਤੁਹਾਡਾ ਇੱਕ ਨੰਬਰ ਕੱਟ ਜਾਊਗਾ। ਜਿਵੇਂ ਕਿ ਮੰਨ ਲਓ ਕਿਸੇ ਸਟੂਡੈਂਟ ਦੇ ਜੇਲ੍ਹ ਵਾਰਡਨ ਜਾਂ ਜੇਲ੍ਹ ਮੈਟਰਨ ਦੀ ਭਰਤੀ ਦੇ ਵਿੱਚ ਸੱਤਰ ਨੰਬਰ ਬਣਦੇ ਨੇ, ਪਰ ਉਸਨੇ ਦਸ ਸਵਾਲ ਨੇ ਜਿਹੜੇ ਉਹ ਗਲਤ ਕਰਤੇ, ਤਾਂ ਉਹਦੇ ਅਠਾਈ ਢਾਈ ਨੰਬਰ ਨੇ ਜਿਹੜੇ ਇਹ ਆਪਣੀ ਨੈਗੇਟਿਵ ਮਾਰਕਿੰਗ ਦੇ ਕਾਰਨ ਕੱਟ ਜਾਣਗੇ, ਯਾਨੀ ਕਿ ਉਹ ਸਟੂਡੈਂਟ ਜਿਹੜੇ ਨੰਬਰ ਆਉਣਗੇ ਉਹ ਸਾਢੇ ਸਤਾਹਠ ਨੰਬਰ ਹੀ ਆਉਣਗੇ। ਪਰ ਪੰਜਾਬ ਪੁਲਿਸ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੁੰਦਾ। ਮੇਨ ਦੂਸਰਾ ਕਾਰਨ ਇਹ ਆ ਆਪਣੇ ਨੰਬਰ ਘੱਟ ਲੈਣ ਦਾ। ਤੀਜੇ ਨੰਬਰ 'ਤੇ ਜੇ ਗੱਲ ਕਰ ਲਈਏ ਵੀ ਜਿਹੜੀ ਪੰਜਾਬ ਪੁਲਿਸ ਦੀ ਭਰਤੀ ਹੈਗੀ, ਉਹ ਆਪਣੀ ਇੱਕ ਪੰਜਾਬ ਦੀ ਮੇਨ ਭਰਤੀ ਆ, ਯਾਨੀ ਕਿ ਉਸਨੂੰ ਜ਼ਿਆਦਾ ਲੋਕ ਜਿਹੜੀ ਭਰਤੀ ਨੂੰ ਦੇਖਦੇ ਨੇ, ਜਾਂ ਆਪਾਂ ਕਹਿ ਲਈਏ ਵੀ ਉਸ ਭਰਤੀ ਦੇ ਜਿਹੜੇ ਫਾਰਮ ਨੇ ਜਾਂ ਉਸ ਭਰਤੀ ਦੀ ਤਿਆਰੀ ਹੈਗੀ ਉਹ ਜ਼ਿਆਦਾ ਲੋਕ ਕਰਦੇ ਨੇ। ਦੂਸਰੇ ਪਾਸੇ ਗੱਲ ਕਰ ਲਈਏ ਜੇ ਆਪਾਂ ਜੇਲ੍ਹ ਵਾਰਡਨ ਜਾਂ ਜੇਲ੍ਹ ਮੈਟਰਨ ਦੀ, ਤਾਂ ਲੋਕਾਂ ਨੂੰ ਇਸ ਭਰਤੀ ਬਾਰੇ ਇੰਨਾ ਨਹੀਂ ਪਤਾ, ਤਾਂ ਇਸ ਕਰਕੇ ਘੱਟ ਸਟੂਡੈਂਟ ਨੇ ਜਿਹੜੇ ਇਸ ਭਰਤੀ ਨੂੰ ਭਰਦੇ ਨੇਗੇ। ਇਹ ਤੀਸਰਾ ਕਾਰਨ ਆ ਜਿਸ ਕਰਕੇ ਤੁਹਾਨੂੰ ਘੱਟ ਨੰਬਰ ਨੇ ਜਿਹੜੇ ਉਹ ਲੈਣੇ ਪੈਣਗੇ। ਇਹ ਮੇਨ ਮੁੱਖ ਤਿੰਨ ਕਾਰਨ ਨੇ ਜਿਸ ਕਰਕੇ ਪੰਜਾਬ ਪੁਲਿਸ ਜਿਹੜੀ ਕੱਟ ਆਫ ਜ਼ਿਆਦਾ ਜਾਂਦੀ ਹੈਗੀ, ਤਾਂ ਉਸ ਨਾਲੋਂ ਘੱਟ ਆਪਣੀ ਮੈਰਿਟ ਜਾਊਗੀ, ਇਹ ਮੇਨ ਤਿੰਨ ਕਾਰਨਾਂ ਕਰਕੇ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਆਪਣੀ ਕੱਟ ਆਫ ਦੇ ਬਾਰੇ, ਯਾਨੀ ਕਿ ਤੁਹਾਨੂੰ ਕਿੰਨੇ ਨੰਬਰ ਲੈਣੇ ਪੈਣਗੇ ਜੇਕਰ ਤੁਸੀਂ ਭਰਤੀ ਹੋਣਾ ਚਾਹੁੰਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹੈਗੇ ਆਪਣੇ ਐਕਸ ਸਰਵਿਸਮੈਨ, ਯਾਨੀ ਕਿ ਜਿਹੜੇ ਫੌਜੀ ਵੀਰ ਜਾਂ ਕਿਸੇ ਵੀ ਹੋਰ ਪੋਸਟ ਤੋਂ ਰਿਟਾਇਰ ਹੋ ਕੇ ਉਹ ਇਸ ਭਰਤੀ ਨੂੰ ਦੇਖ ਰਹੇ ਨੇਗੇ। ਜੇਕਰ ਤੁਸੀਂ ਐਕਸ ਸਰਵਿਸਮੈਨ ਹੋ ਤੇ ਐਸਸੀ ਹੋ, ਯਾਨੀ ਕਿ ਸ਼ਡਿਊਲਡ ਕਾਸਟ ਨਾਲ ਸੰਬੰਧ ਰੱਖਦੇ ਹੋ, ਤੇ ਅੱਗੇ ਤੁਸੀਂ ਰਮਦਾਸੀਏ ਜਾਂ ਅਦਰ ਕਿਸੇ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਤਾਂ ਜਿਹੜੇ ਇਹ ਮੁੰਡੇ ਪੋਸਟ ਭਰਨਗੇ ਤਾਂ ਉਹਨਾਂ ਨੂੰ ਘੱਟੋ ਘੱਟ ਚੁਰੰਜਾ ਨੰਬਰ ਲੈਣੇ ਪੈਣਗੇ। ਜੇਕਰ ਤੁਸੀਂ ਇਸ ਪੇਪਰ ਦੇ ਵਿੱਚੋਂ ਚੁਰੰਜਾ ਨੰਬਰ ਲੈ ਲੈਂਦੇ ਹੋ ਤਾਂ ਤੁਸੀਂ ਭਰਤੀ ਹੋ ਜਾਵੋਗੇ। ਦੂਜੇ ਨੰਬਰ 'ਤੇ ਗੱਲ ਕਰ ਲਈਏ, ਜਿਹੜੇ ਐਕਸ ਸਰਵਿਸਮੈਨ ਐਸਸੀ ਹੀ ਨੇ ਤੇ ਬਾਲਮੀਕੀ ਤੇ ਰਮਦਾਸੀਆ ਕਾਸਟ ਨਾਲ ਸੰਬੰਧ ਰੱਖਦੇ ਨੇ, ਤਾਂ ਉਹਦੇ ਵਿੱਚ ਮੁੰਡਿਆਂ ਨੂੰ ਪੰਜਾਹ ਨੰਬਰ ਨੇ ਜਿਹੜੇ ਇਹ ਲੈਣੇ ਪੈਣਗੇ ਘੱਟੋ ਘੱਟ। ਜੇਕਰ ਤੁਸੀਂ ਪੰਜਾਹ ਨੰਬਰ ਲੈ ਲਓਗੇ ਤਾਂ ਤੁਸੀਂ ਵੀ ਭਰਤੀ ਹੋ ਜਾਵੋਗੇ। ਅੱਗੇ ਗੱਲ ਕਰ ਲਈਏ ਐਕਸ ਸਰਵਿਸਮੈਨ ਜਿਹੜੇ ਬੀਸੀ ਨੇ, ਯਾਨੀ ਕਿ ਬੈਕਵਰਡ ਕਲਾਸਿਸ ਕੈਟਾਗਰੀ ਨਾਲ ਸੰਬੰਧ ਰੱਖਦੇ ਨੇਗੇ, ਉਹਨਾਂ ਵਿੱਚ ਮੁੰਡਿਆਂ ਨੂੰ ਘੱਟੋ ਘੱਟ ਪਚਵੰਜਾ ਨੰਬਰ ਨੇ ਜਿਹੜੇ ਇਹ ਲੈਣੇ ਹੋ ਲੈਣੇ ਪੈਣਗੇ ਭਰਤੀ ਹੋਣ ਵਾਸਤੇ। ਅੱਗੇ ਗੱਲ ਕਰ ਲਈਏ ਐਕਸ ਸਰਵਿਸਮੈਨ ਜਿਹੜੇ ਜਨਰਲ ਕੈਟਾਗਰੀ ਦੇ ਵਿੱਚ ਭਰਨਗੇ, ਉਹਨਾਂ ਦੇ ਵਿੱਚੋਂ ਮੁੰਡਿਆਂ ਨੂੰ ਘੱਟੋ ਘੱਟ ਅਠਵੰਜਾ ਨੰਬਰ ਨੇ ਜਿਹੜੇ ਇਹ ਲੈਣੇ ਪੈਣਗੇ ਭਰਤੀ ਹੋਣ ਦੇ ਲਈ। ਹੁਣ ਗੱਲ ਕਰ ਲੈਂਦੇ ਆਪਾਂ ਬਿਨਾਂ ਐਕਸ ਸਰਵਿਸਮੈਨਾਂ ਤੋਂ ਜਿਹੜੇ ਸਟੂਡੈਂਟਾਂ ਨੇ ਪਹਿਲੀ ਗੱਲ ਪੋਸਟ ਇਸ ਨੂੰ ਭਰਿਆ ਜਾਂ ਪਹਿਲਾਂ ਵੀ ਭਰ ਚੁੱਕੇ ਨੇ, ਪਹਿ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਗੱਲ ਪਹਿਲਾਂ ਗੱਲ ਕਰ ਲੈਂਦੇ ਆਪਾਂ ਬੀਸੀ ਕੈਟਾਗਰੀ ਦੀ, ਯਾਨੀ ਕਿ ਬੈਕਵਰਡ ਕਲਾਸਿਸ ਦੀ। ਇਹਦੇ ਵਿੱਚ ਜੇਕਰ ਤੁਸੀਂ ਬੀਸੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਤੇ ਤੁਸੀਂ ਮੁੰਡੇ ਹੋ ਤਾਂ ਤੁਹਾਨੂੰ ਅਠਾਹਠ ਨੰਬਰ ਤੋਂ ਲੈ ਕੇ ਸੱਤਰ ਨੰਬਰ ਲੈਣੇ ਜ਼ਰੂਰੀ ਨੇ, ਤਾਂ ਹੀ ਤੁਸੀਂ ਜਿਹੜਾ ਭਰਤੀ ਹੋ ਹੋ ਸਕਦੇ ਹੋਗੇ। ਜੇਕਰ ਤੁਸੀਂ ਇਸ ਤੋਂ ਘੱਟ ਨੰਬਰ ਲੈਂਦੇ ਹੋ ਤਾਂ ਤੁਹਾਡੇ ਭਰਤੀ ਹੋਣ ਦੇ ਜਿਹੜੇ ਚਾਂਸ ਨੇ ਥੋੜ੍ਹੇ ਜਿਹੇ ਘੱਟ ਜਾਂਦੇ ਨੇ। ਤੇ ਜੇਕਰ ਤੁਸੀਂ ਬੀਸੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਤੇ ਤੁਸੀਂ ਕੁੜੀਆਂ ਹੋ ਤਾਂ ਕੁੜੀਆਂ ਨੂੰ ਇਸ ਦੇ ਵਿੱਚ ਘੱਟੋ ਘੱਟ ਜਿਹੜੀਆਂ ਕੁੜੀਆਂ ਕੈਟ ਬੀਸੀ ਕੈਟਾਗਰੀ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਨੂੰ ਘੱਟੋ ਘੱਟ ਬਾਹਠ ਨੰਬਰ ਨੇ ਜਿਹੜੇ ਬਾਹਠ ਲੈਣੇ ਹੀ ਪੈਣਗੇ, ਤਾਂ ਹੀ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਆ ਜਿਹੜੀ ਉਹ ਹੋ ਸਕਦੀ ਹੈਗੀ। ਅੱਗੇ ਗੱਲ ਕਰ ਲੈਂਦੇ ਆ ਐਸਸੀ, ਜਿਹੜੇ ਮੇਰੇ ਵੀਰ ਭੈਣ ਭਰਾ ਸ਼ਡਿਊਲਡ ਕਾਸਟ ਨਾਲ ਸੰਬੰਧ ਰੱਖਦੇ ਨੇਗੇ ਤੇ ਅੱਗੇ ਉਹ ਰਮਦਾਸੀਆ ਜਾਂ ਅਦਰ ਕੈਟਾਗਰੀ ਨਾਲ ਸੰਬੰਧ ਰੱਖਦੇ ਨੇਗੇ, ਤਾਂ ਇਸ ਕੈਟਾਗਰੀ ਦੇ ਵਿੱਚ ਜਿਹੜੇ ਮੁੰਡੇ ਨੇਗੇ ਉਹਨਾਂ ਨੂੰ ਘੱਟੋ ਘੱਟ ਸਤਾਹਠ ਨੰਬਰ ਲੈਣੇ ਪੈਣਗੇ ਤੇ ਜੇਕਰ ਕੁੜੀਆਂ ਨੇਗੇ ਤਾਂ ਕੁੜੀਆਂ ਨੂੰ ਘੱਟੋ ਘੱਟ ਇਕਾਹਠ, ਯਾਨੀ ਕਿ ਮੁੰਡਿਆਂ ਨੂੰ ਸਤਾਹਠ ਤੇ ਕੁੜੀਆਂ ਨੂੰ ਇਕਾਹਠ ਨੰਬਰ ਨੇ ਜਿਹੜੇ ਘੱਟੋ ਘੱਟ ਲੈਣੇ ਪੈਣਗੇ, ਜਿਹੜੇ scheduled caste Ramdasia and other category ਨਾਲ ਸੰਬੰਧ ਰੱਖਦੇ ਨੇਗੇ। ਅੱਗੇ ਗੱਲ ਕਰ ਲੈਂਦੇ ਆ, ਸ਼ਡਿਊਲਡ ਕਾਸਟ ਦੇ ਵਿੱਚ ਆਉਂਦੇ ਨੇ ਜਿਹੜੇ ਮੇਰੇ ਭੈਣ ਭਰਾ ਬਾਲਮੀਕੀ ਜਾਂ ਰਮਦਾਸੀਆ ਕੈਟਾਗਰੀ ਨਾਲ ਸੰਬੰਧ ਰੱਖਦੇ ਨੇਗੇ, ਸੌਰੀ ਰਮਦਾਸੀਆ ਨਹੀਂ, ਜਿਹੜੇ ਮੇਰੇ ਭੈਣ ਭਰਾ scheduled caste S C M B ਨੇ, ਯਾਨੀ ਕਿ ਬਾਲਮੀਕੀ ਜਾਂ ਮਜ਼੍ਹਬੀ ਸਿੱਖ ਕਾਸਟ ਨਾਲ ਸੰਬੰਧ ਰੱਖਦੇ ਨੇਗੇ, ਉਸ ਦੇ ਵਿੱਚ ਜਿਹੜੇ ਮੁੰਡੇ ਨੇਗੇ ਮੁੰਡਿਆਂ ਨੂੰ ਘੱਟੋ ਘੱਟ ਪੈਂਹਠ ਨੰਬਰ ਲੈਣੇ ਪੈਣਗੇ ਭਰਤੀ ਹੋਣ ਦੇ ਲਈ ਤੇ ਕੁੜੀਆਂ ਨੂੰ ਅਠਵੰਜਾ। ਯਾਨੀ ਕਿ ਜੇਕਰ ਤੁਸੀਂ ਐਸ ਸੀ ਐਮ ਬੀ ਹੋ ਤਾਂ ਤੁਹਾਨੂੰ ਘੱਟੋ ਘੱਟ ਮੁੰਡਿਆਂ ਨੂੰ ਪੈਂਹਠ ਤੇ ਕੁੜੀਆਂ ਨੂੰ ਅਠਵੰਜਾ ਨੰਬਰ ਲੈਣੇ ਪੈਣਗੇ ਭਰਤੀ ਹੋਣ ਦੇ ਲਈ। ਅੱਗੇ ਗੱਲ ਕਰ ਲੈਂਦੇ ਹਾਂ ਜਿਹੜੇ ਭੈਣ ਭਰਾ ਈ ਡਬਲਯੂ ਐਸ ਨਾਲ ਸੰਬੰਧ ਰੱਖਦੇ ਨੇਗੇ ਤੇ ਜਿਹੜੇ ਮੁੰਡੇ ਈ ਡਬਲਯੂ ਐਸ ਦੇ ਵਿੱਚ ਭਰੀ ਹੈ ਜਿਨ੍ਹਾਂ ਨੇ, ਤੇ ਉਹਨਾਂ ਮੁੰਡਿਆਂ ਨੂੰ ਘੱਟੋ ਘੱਟ ਅਠਾਹਠ ਨੰਬਰ ਲੈਣੇ ਪੈਣਗੇ ਤੇ ਜਿਹੜੀਆਂ ਕੁੜੀਆਂ ਨੇ ਈ ਡਬਲਯੂ ਐਸ ਦੇ ਵਿੱਚ ਪੋਸਟ ਭਰੀ ਹੈਗੀ ਉਹਨਾਂ ਨੂੰ ਘੱਟੋ ਘੱਟ ਬਾਹਠ ਨੰਬਰ ਲੈਣੇ ਪੈਣਗੇ ਭਰਤੀ ਹੋਣ ਦੇ ਲਈ। ਤੇ ਇਸ ਤੋਂ ਬਾਅਦ ਗੱਲ ਕਰ ਲੈਂਦੇ ਹੈਗੇ ਜਨਰਲ ਕੈਟਾਗਰੀ ਦੀ। ਜਨਰਲ ਕੈਟਾਗਰੀ ਦੇ ਵਿੱਚ ਜਿਹੜੇ ਭੈਣ ਭਰਾਵਾਂ ਨੇ ਪੋਸਟ ਭਰੀ ਹੈਗੀ ਤੇ ਜਿਹੜੇ ਮੁੰਡਿਆਂ ਨੇ ਜਨਰਲ ਦੇ ਵਿੱਚ ਪੋਸਟ ਭਰੀ ਹੈ ਉਹਨਾਂ ਨੂੰ ਘੱਟੋ ਘੱਟ ਬਹੱਤਰ ਨੰਬਰ ਲੈਣੇ ਜ਼ਰੂਰੀ ਨੇਗੇ ਭਰਤੀ ਹੋਣ ਦੇ ਲਈ ਤੇ ਕੁੜੀਆਂ ਨੂੰ ਘੱਟੋ ਘੱਟ ਪੈਂਹਠ ਨੰਬਰ ਲੈਣੇ ਪੈਣਗੇ ਤੇ ਜਨਰਲ ਕੈਟਾਗਰੀ ਦੇ ਵਿੱਚ ਕੁੜੀਆਂ ਨੇ ਪੋਸਟ ਭਰੀ ਹੈਗੀ। ਇਸ ਇਹਨਾਂ ਨੰਬਰਾਂ ਤੋਂ ਜ਼ਿਆਦਾ ਤੁਸੀਂ ਜਿੰਨੇ ਮਰਜ਼ੀ ਨੰਬਰ ਲੈ ਲਵੋ, ਕੋਈ ਚੱਕਰ ਨਹੀਂ, ਪਰ ਘੱਟੋ ਘੱਟ ਤੁਹਾਨੂੰ ਇੰਨੇ ਨੰਬਰ ਤਾਂ ਲੈਣੇ ਹੀ ਪੈਣਗੇ ਜੇਕਰ ਤੁਸੀਂ ਜੇਲ੍ਹ ਵਾਰਡਰ ਜਾਂ ਜੇਲ੍ਹ ਮੈਟਰਨ ਦੀ ਪੋਸਟ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹੋਗੇ। ਇਹ ਕੱਟ ਆਫ ਹੈਗੀ ਆਪਣੀ ਫਾਈਨਲ। ਤੇ ਜੇਕਰ ਜਿਹੜੇ ਭੈਣ ਭਰਾ ਨੂੰ ਨਹੀਂ ਸਮਝ ਆਇਆ ਉਹ ਵੀਡੀਓ ਨੂੰ ਦੁਬਾਰੇ ਵਾਪਸ ਕਰਕੇ ਦੇਖ ਸਕਦਾ ਗਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਅੱਗੇ ਵੀ ਆਪਾਂ ਜੇਲ੍ਹ ਵਾਰਡਰ ਤੇ ਜੇਲ੍ਹ ਮੈਟਰਨ ਨਾਲ ਸੰਬੰਧਿਤ ਜਿਹੜੀਆਂ ਵੀਡੀਓਜ਼ ਨੇ ਉਹ ਲੈ ਕੇ ਆਉਂਦੇ ਰਹਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।